ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Veer Ghuman. ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਆਪਣੇ ਘਰ ਰਾਜੀ ਖੁਸ਼ੀ ਹੋਵੋਗੇ। ਹਾਂਜੀ ਫੈਮਿਲੀ, ਮੈਂ ਵੀ ਬਿਲਕੁਲ ਠੀਕ ਠਾਕ ਹਾਂ, ਬਟ ਵੀਰ ਨਹੀਂ ਅੱਜ ਠੀਕ ਹੈਗੀ ਸੀਗੀ ਫਿਰ ਵੀ, ਬਟ ਉਹ ਸਕੂਲ ਕਰੀ ਸਕੂਲ ਗਈ ਹੈ ਜਿੱਦ ਕਰਕੇ, ਕਿਉਂਕਿ ਅੱਜ ਉਹਦੇ ਸਕੂਲ ਦੇ ਵਿੱਚ ਤੀਆਂ ਦਾ ਫੰਕਸ਼ਨ ਸੀਗਾ। ਤੇ ਜਿਹੜੇ ਮੇਰੇ ਚੈਨਲ ਦੇ ਵਿੱਚ ਨਵੇਂ ਆ ਰਹੇ ਨੇ, ਮੇਰੇ ਚੈਨਲ ਨੂੰ ਕਰ ਦਿਓ ਪਲੀਜ਼ ਸਬਸਕ੍ਰਾਈਬ, ਤਾਂ ਕਿ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਐਵੇਂ ਆਪਣੇ ਪਿਛਲੇ ਵਲੌਗ ਦੇ ਵਿੱਚ ਜਿੱਦਾਂ ਤੁਸੀਂ ਪਿਆਰ ਦਿੱਤਾ, ਐਵੇਂ ਹੀ ਅੱਗੇ ਵਲੌਗ ਦੇ ਵਿੱਚ ਪਿਆਰ ਦਿੰਦੇ ਰਹੋ। ਤੇ ਲਓ ਜੀ, ਬਿਨਾਂ ਟਾਈਮ ਵੇਸਟ ਕੀਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਸਟਾਰਟਿੰਗ। ਫੈਮਿਲੀ, ਵੀਰ ਮੈਂ ਉਠਾ ਦਿੱਤੀ ਸੀ ਸਾਢੇ ਕੁ ਛੇ ਵਜੇ, ਫਿਰ ਉਸ ਤੋਂ ਬਾਅਦ ਉਹਦਾ ਨੂੰ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਸੀ। ਦੇਖੋ ਇੱਥੇ ਵੀਰ ਦੀ ਤਿਆਰੀ ਕਿਵੇਂ ਦੀ ਲੱਗੀ ਤੁਹਾਨੂੰ, ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਹਾਂਜੀ ਫੈਮਿਲੀ, ਝਾੜੂ ਮੇਰਾ ਸਾਰੇ ਘਰ ਦੇ ਵਿੱਚ ਲਾਤਾ ਸੀ ਮੈਨੇ, ਤੇ ਹੁਣ ਮੈਂ ਪੋਚਾ ਜਿਹੜਾ ਲਗਾ ਦਿੰਦੀ ਆ। ਬੈਠ ਕੇ ਲਗਾਉਂਦੀ ਹੁੰਦੀ ਹਾਂ ਮੈਂ ਪੋਚਾ ਤਾਂ, ਬੈਠ ਕੇ ਸੋਹਣਾ ਲੱਗਦਾ ਗਾ ਪੋਚਾ। ਵਾਈਪਰ ਨਾਲ ਉਹੀ ਜਿਹੀ ਸਫਾਈ ਨਹੀਂ ਆਉਂਦੀ ਜਿਹੀ ਜੀ ਹੱਥ ਨਾਲ ਸਫਾਈ ਆਉਂਦੀ ਹੈ। ਐਕਸਰਸਾਈਜ਼ ਹੋ ਜਾਂਦੀ ਹੈ ਇੱਕ ਨੰਬਰ ਤਾਂ, ਉਂਝ ਆਪਾਂ ਐਕਸਰਸਾਈਜ਼ ਨਹੀਂ ਟਾਈਮ ਕੱਢ ਪਾਉਂਦੇ ਐਕਸਰਸਾਈਜ਼ ਦੇ ਲਈ, ਚਲੋ ਐਕਸਰਸਾਈਜ਼ ਹੋ ਜਾਂਦੀ ਇੱਕ ਨੰਬਰ ਤਾਂ, ਦੂਜਾ ਨੰਬਰ ਚਲੋ ਆਪਣੀ ਸਿਹਤ ਵੀ ਠੀਕ ਰਹਿੰਦੀ ਹੈ, ਦੂਜਾ ਨੰਬਰ ਆਪਣਾ ਪੋਚਾ ਵੀ ਸੋਹਣਾ ਲੱਗਦਾ ਤੀਜਾ ਨੰਬਰ ਤੇ ਹੋ ਜਾਂਦਾ ਵਾ। ਬਸ ਹੁਣ ਨਾਲ ਦੀ ਨਾਲ ਜਿਹੜਾ ਪੋਚਾ ਲਗਾ ਕੇ ਤਾਂ ਮੇਰਾ ਕੰਮ ਜਿਹੜਾ ਸਾਰਾ ਖਤਮ ਹੋ ਜਾਊਗਾ, ਤੇ ਉਸ ਤੋਂ ਬਾਅਦ ਮੈਂ ਫ੍ਰੀ। ਹੁਣ ਮੈਂ ਲੱਗੀ ਸੀ ਇੱਧਰ ਚਾਦਰ ਸੈੱਟ ਕਰਨ। ਚਾਦਰ ਤਾਂ ਮੈਂ ਦੋਨਾਂ ਰੂਮਾਂ ਦੀ ਕੱਲ੍ਹ ਹੀ ਚੇਂਜ ਕਰੀ ਸੀਗੀ, ਤੇ ਅੱਜ ਬਸ ਸੈੱਟ ਸੈੱਟ ਹੀ ਕਰਨੀਆਂ ਨੇ। ਹਫਤੇ ਦੇ ਵਿੱਚ ਇੱਕ ਦੋ ਵਾਰ ਮੈਂ ਜਿਹੜੀ ਚਾਦਰ ਚੇਂਜ ਕਰ ਦਿੰਦੀ ਹੁੰਦੀ ਆ, ਹਨਾ। ਤੇ ਵੈਸੇ ਇਹ ਰੂਮ ਦੇ ਵਿੱਚ ਬਹੁਤ ਘੱਟ ਮਤਲਬ ਸੌਂਦੇ ਨੇ ਮੰਮੀ ਡੈਡੀ ਤਾਂ ਬਾਹਰ ਹੀ ਮੰਜੇ ਤੇ ਸੌਂਦੇ ਨੇ ਕੂਲਰ ਨੀਚੇ, ਤੇ ਸਾਡੇ ਵਾਲੇ ਰੂਮ ਦੀ ਜ਼ਿਆਦਾ ਨੀਡ ਹੁੰਦੀ ਹੈ। ਦੇਖੋ ਤੁਹਾਨੂੰ ਪਤਾ ਬੱਚੀ ਹੈ ਛੋਟੀ ਹੈ ਨਾ, ਕੁਝ ਨਾ ਕੁਝ ਸੁੱਟ ਦਿੰਦੀ ਆ ਹਨਾ, ਕੋਈ ਨਾ ਕੋਈ ਚੀਜ਼ ਲਗਾ ਦਿੰਦੀ ਆ ਰੋਟੀ ਵਗੈਰਾ ਖਾਣ ਵੇਲੇ, ਤਾਂ ਕਰਕੇ। ਬਾਕੀ ਅਸੀਂ ਲਾਈਵ ਆਉਂਦੇ ਹੁੰਦੇ ਹਾਂ ਗਾਇਸ, ਲਾਈਵ ਦੇ ਵਿੱਚ ਜ਼ਰੂਰ ਆਇਆ ਕਰੋ ਸਾਡੇ ਲਾਈਵ ਦੇ ਵਿੱਚ। ਤੇ ਠੀਕ ਹੈ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ ਜਦੋਂ ਵੀ ਲਾਈਵ ਵਿੱਚ ਆਉਂਦੇ ਹੋ। ਬਾਕੀ ਕਿਵੇਂ ਦੇ ਲੱਗਦੇ ਵਲੌਗ ਪਲੀਜ਼ ਜ਼ਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ, ਮੈਨੂੰ ਵੀ ਦੇਖੋ ਐਪਰੀਸ਼ੀਏਟ ਹੋ ਜੂਗੀ ਮੈਂ ਵੀ ਹਨਾ, ਮੈਨੂੰ ਵੀ ਹੌਸਲਾ ਮਿਲ ਜੂਗਾ ਹਨਾ YouTube ਤੇ ਕੰਮ ਕਰਨ ਦਾ।
ਮੈਡਮ ਵੀ ਹੱਸ ਰਹੀ ਸੀ, ਮੰਮੀ ਕਹਿੰਦੀ ਵੀ ਕਹਿ ਰਹੀ ਸੀਗੀ ਵੀ ਤੁਸੀਂ ਕੁੜੀ ਨੂੰ ਥੋੜ੍ਹਾ ਜ਼ਿਆਦਾ ਸੋਹਣਾ ਤਿਆਰ ਕਰ ਦਿੱਤਾ, ਕਿਉਂਕਿ ਦੇਖੋ ਬੱਚੇ ਸਾਰੇ ਸਿੰਪਲ ਸੀਗੇ, ਵੀਰ ਨੂੰ ਵਧੀਆ ਰੈਡੀ ਕਰਕੇ ਤੋਰਿਆ ਗਿਆ ਸੀ। ਬਾਕੀ ਅਜੇ ਮੇਰੀ ਭਾਣਜੀ ਦੀ ਵੀਡੀਓ ਕਾਲ ਆਈ ਸੀ, ਉਹ ਕਹਿੰਦੀ ਮਾਸੀ ਮੈਂ ਅੱਜ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹਾਂ, ਤੁਸੀਂ ਦੇਖੋਗੇ ਪਲੀਜ਼ ਮੈਨੂੰ ਵੀਡੀਓ। ਮੈਂ ਵੀਡੀਓ ਕਾਲ ਕੀਤੀ, ਉਹ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ, ਪਰੀ ਲੱਗ ਰਹੀ ਸੀ ਗੁਰਸੀਰਤ। ਹੋਰ ਦੱਸੋ ਫੈਮਿਲੀ, ਤੁਸੀਂ ਸਾਰੇ ਜਣੇ ਠੀਕ ਹੋ? ਕਿਵੇਂ ਦੇ ਲੱਗ ਰਹੇ ਨੇ ਤੁਹਾਨੂੰ ਆਪਣੇ ਬਲੌਗ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਬਸ ਹੁਣ ਮੈਂ ਥੋੜ੍ਹਾ ਬਹੁਤਾ ਜਿਹੜਾ ਖਿਲਾਰਾ ਸੀਗਾ ਉਹ ਚੱਕ ਰਹੀ ਸੀਗੀ ਤੇ ਲਿਫਾਫੇ ਵਗੈਰਾ, ਕਿਉਂਕਿ ਸਮਾਨ ਵਗੈਰਾ ਲਿਆਂਦਾ ਸੀ, ਉਹਦਾ ਟਿੱਕਾ ਹੋ ਗਿਆ, ਛੋਟੇ ਮੋਟਾ ਸਮਾਨ ਹੋ ਗਿਆ ਹੈ ਨਾ। ਤੇ ਤਾਂ ਕਰਕੇ ਤੁਹਾਨੂੰ ਬੱਚਾ ਤੁਹਾਨੂੰ ਪਤਾ ਹੈਗਾ ਬੱਚਿਆਂ ਨੂੰ ਦੇਖੋ ਖੁਸ਼ੀ ਹੁੰਦੀ ਹੈ ਨਾ ਫੰਕਸ਼ਨ ਦੀ। ਉਹ ਕਹਿੰਦੀ ਮੰਮਾ ਬਟ ਮੈਂ ਜਾਊਂਗੀ ਚਾਹੇ ਮੈਂ ਬਿਮਾਰ ਹਾਂ, ਵੀ ਮੈਂ ਜਾਣਾ ਗਾ ਸਕੂਲ। ਮੈਂ ਸੋਚਿਆ ਵੀ ਚਲੋ ਵੀ ਤੋਰ ਦਿੰਦੇ ਹਾਂ ਥੋੜ੍ਹਾ ਟਾਈਮ, ਵੀ ਛੱਡ ਆਉਂਦੇ ਹਾਂ। ਤੇ ਫਿਰ ਉਹਨੂੰ ਥੋੜ੍ਹਾ ਟਾਈਮ ਛੱਡ ਆਈ ਸੀਗੇ। ਤੇ ਮੈਨੂੰ ਇਹ ਸੀਗਾ ਵੀ ਚਲੋ ਉਹਦੀ ਵੈਨ ਆ ਗਈ ਸੀ ਸਾਢੇ ਕੁ ਸੱਤ ਵਜੇ, ਸਾਢੇ ਸੱਤ ਵਜੇ ਵੈਨ ਆਉਂਦੀ ਆ ਤਾਂ ਕਰਕੇ। ਤੇ ਫਿਰ ਉਸ ਤੋਂ ਬਾਅਦ ਚਲੋ ਉਹਨੂੰ ਛੱਡ ਆਈ ਸੀਗੇ। ਛੱਡ ਕੇ ਹੁਣ ਉਹ ਮੈਡਮ ਨੂੰ ਕਿਹਾ ਉਹਦੀ ਨੂੰ ਵੀ ਪਲੀਜ਼ ਦੱਸ ਦਿਓ ਅਗਰ ਜੇ ਉਹ ਬਿਮਾਰ ਹੋ ਗਈ ਜ਼ਿਆਦਾ ਸਾਨੂੰ ਫੋਨ ਕਰ ਦਿਓ ਤੇ ਅਸੀਂ ਲੈ ਜਾਵਾਂਗੇ ਉਹਨੂੰ। ਤੇ ਦੇਖਦੇ ਹਾਂ, ਹਸਬੈਂਡ ਅਜੇ ਵੈਸੇ ਘਰੇ ਨੇ, ਅਜੇ ਟਾਈਮ ਅੱਠ ਵਜੇ ਦਾ ਹੋਇਆ ਨਾ, ਸਾਢੇ ਅੱਠ ਹਸਬੈਂਡ ਜਾਣਗੇ। ਤੇ ਫਿਰ ਉਸ ਤੋਂ ਬਾਅਦ ਦੇਖਦੇ ਹਾਂ, ਮੈਂ ਫੋਨ ਕਰ ਦੂੰਗੀ ਡੈਡੀ ਨਾਲ, ਜਾ ਕੇ ਮੈਂ ਲੈ ਆਉਂਗੀ ਉਹਨੂੰ ਅਗਰ ਜ਼ਿਆਦਾ ਬਿਮਾਰ ਹੋਈ। ਦੇਖੋ ਨਾ ਬੱਚੇ ਦਾ ਹੋ ਜ਼ਿਆਦਾ ਬਿਮਾਰ ਹੋ ਰਹੀ ਹੈ, ਮੈਨੂੰ ਥੋੜ੍ਹੀ ਜਿਹੀ ਟੈਨਸ਼ਨ ਤਾਂ ਹੈਗੀ ਹੈ। ਦੇਖੋ ਹੁਣ ਤੁਹਾਨੂੰ ਪਤਾ ਹੈਗਾ, ਵੈਸੇ ਤਾਂ ਮੇਰੀ ਮੰਮੀ ਬਹੁਤ ਜ਼ਿਆਦਾ ਬੱਚੇ ਦੀ ਕੇਅਰ ਕਰਦੇ ਨੇ। ਦੇਖੋ ਨਾ ਮੇਰੀ ਸੱਸ ਮੰਮੀ ਐਵੇਂ ਦੇ ਨਹੀਂ ਹੈਗੇ ਮਤਲਬ ਵੀ ਬੱਚੇ ਦੀ ਬਿਲਕੁਲ ਕੇਅਰ ਨਾ ਕਰਨ। ਕਈ ਹੁੰਦੇ ਨੇ ਨਾ ਵੀ ਸੱਸ ਸਹੁਰਾ ਜਿਹੜੇ ਬੱਚੇ ਨੂੰ ਲਵੇ ਨਹੀਂ ਲਗਾਉਂਦੇ ਹੈਗੇ, ਬਟ ਮੇਰੇ ਸੱਸੂ ਮੰਮੀ ਮਤਲਬ ਵਧੀਆ ਨੇ ਵੀ ਬੱਚੇ ਦੀ ਕੇਅਰ ਬਹੁਤ ਜ਼ਿਆਦਾ ਕਰਦੇ ਨੇ। ਤੇ ਮੈਂ ਹਾਂਜੀ ਫੈਮਿਲੀ ਹੁਣ ਲੱਗੀ ਆ ਮੈਂ ਪ੍ਰੈਸ ਕਰਨ, ਕਿਉਂਕਿ ਮੈਂ ਇਸ ਤੋਂ ਬਾਅਦ ਨਹਾ ਕੇ ਆਉਣਾ। ਪੋਚਾ ਮੈਂ ਸਾਰੇ ਘਰ ਦੇ ਵਿੱਚ ਲਗਾ ਦਿੱਤਾ ਸੀਗਾ। ਪੋਚਾ ਮੈਂ ਥੋੜ੍ਹਾ ਜਿਹਾ ਐਂ ਕਰਦੀ ਹਾਂ ਵੀ ਜਿਵੇਂ ਜਿਸ ਦਿਨ ਕੱਪੜੇ ਧੋ ਲਏ ਉਸ ਦਿਨ ਮੈਂ ਪੋਚਾ ਨਹੀਂ ਲਾਉਂਦੀ, ਜ਼ਿਆਦਾ ਕੰਮ ਵੱਧ ਜਾਂਦਾ ਗਾ ਮੇਰਾ। ਤੇ ਫਿਰ ਇੱਕ ਦਿਨ ਪੋਚਾ ਲਾ ਦਿੰਦੀ ਹਾਂ ਮੈਂ, ਇੱਕ ਦਿਨ ਕੱਪੜੇ ਧੋ ਦਿੰਦੀ ਹਾਂ, ਐਵੇਂ ਚੱਲੀ ਜਾਂਦਾ ਗਾ ਮੇਰਾ ਸਰਕਲ। ਇਹ ਤਾਂ ਆਪਣਾ ਰੂਟੀਨ ਹੈ, ਆਪਾਂ ਨੂੰ ਬਣਾਉਣਾ ਪੈਂਦਾ ਆਪਣੇ ਹੱਥਾਂ 'ਚ ਇਹ ਚੀਜ਼ ਵੀ ਆਪਾਂ ਕਿਹੜਾ ਕੰਮ ਇੱਕੋ ਦਮ ਨਹੀਂ ਆਪਾਂ ਕਰ ਸਕਦੇ ਹੈਗੇ। ਆਪਾਂ ਕਹਿੰਦੇ ਹਾਂ ਲੇਡੀਜ਼ ਕਹਿੰਦੇ ਵੀ ਇੱਕੋ ਦਮ ਆਪਾਂ ਸਾਰੇ ਕੰਮ ਕਰ ਲਾਂਗੇ, ਨਹੀਂ ਕਰ ਸਕਦੇ। ਤੇ ਇਸ ਲਈ ਆਪਣਾ ਰੂਟੀਨ ਬਣਾਓ ਸਾਰੀ ਲੇਡੀਜ਼ ਤੇ ਵੀ ਇਹ ਕੰਮ ਅਸੀਂ ਅੱਜ ਕਰਨਾ, ਇਹ ਕੰਮ ਅਸੀਂ ਕੱਲ੍ਹ ਤੇ ਛੱਡਣਾ ਗਾ। ਫਾਹਾ ਨਾ ਲਓ ਇੱਕ ਦਿਨ ਵੀ ਹਾਂ ਅੱਜ ਹੀ ਆਪਾਂ ਇਹ ਸਾਰੇ ਕੰਮ ਨਿਬੇੜ ਦੇਣੇ ਨੇ, ਫਾਹਾ ਨਹੀਂ ਲੈਣਾ ਚਾਹੀਦਾ। ਥੱਕ ਜਾਓਗੇ ਦੇਖੋ, ਕਿਸੇ ਨੇ ਤੁਹਾਨੂੰ ਉਹ ਨਹੀਂ ਕਰਨਾ ਹੈਗਾ, ਠੀਕ ਹੈ, ਵੀ ਤੁਸੀਂ ਥੱਕੇ ਹੋ ਤੁਹਾਨੂੰ ਚਾਹ ਨਹੀਂ ਫੜਾਉਣੀ ਕਿਸੇ ਨੇ, ਤੁਹਾਨੂੰ ਪਾਣੀ ਨਹੀਂ ਫੜਾਉਣਾ। ਆਪਣੀ ਸਿਹਤ ਦਾ ਵੀ ਧਿਆਨ ਰੱਖੋ, ਨਾਲ ਨਾਲ ਕੰਮ ਵੀ ਜ਼ਰੂਰੀ ਹੈ। ਕੰਮ ਤਾਂ ਦੇਖੋ ਆਪਾਂ ਨੂੰ ਪਹਿਲਾਂ ਨੇ, ਜੇ ਆਪਾਂ ਕੰਮ ਨਹੀਂ ਕਰਾਂਗੇ ਦੇਖੋ ਨਾ ਕਦਰ ਨਹੀਂ ਕਰੂਗਾ ਕੋਈ। ਪਰ ਦੇਖੋ ਕੰਮ ਤਾਂ ਲੇਡੀਜ਼ ਲਈ ਬਣੇ ਨੇ ਹਨਾ, ਲੇਡੀਜ਼ ਨੂੰ ਹੀ ਕਰਨੇ ਪੈਣੇ ਨੇ, ਕੋਈ ਨਹੀਂ ਕਰਦਾ ਬਾਹਰੋਂ ਆ ਕੇ। ਜ਼ਿੰਮੇਵਾਰੀ ਹੈ ਜਿਹੜੀ ਆਪਾਂ ਇਹ ਆਪਣੇ ਲੇਡੀਜ਼ ਲਈ ਹੀ ਬਣੀ ਹੋਈ ਆ।
ਜੈਂਟਸ ਤਾਂ ਦੇਖੋ ਬਾਹਰ ਦਾ ਕੰਮ ਹੈ ਜਿਹੜਾ ਉਹ ਸਾਂਭਦੇ ਨੇ, ਘਰ ਦਾ ਕੰਮ ਤਾਂ ਹਨਾ ਲੇਡੀਜ਼ ਨੇ ਹੀ ਕਰਨਾ ਗਾ। ਇਹ ਹੋ ਸਕਦਾ ਵੀ ਰੈਸਟ ਕਰ ਕਰ ਦਸ ਪੰਜ ਮਿੰਟ, ਪੰਜ ਦਸ ਤੇ ਪੰਜ ਮਿੰਟ ਦੀ ਰੈਸਟ ਕਰ ਕਰ ਵੀ ਆਪਣਾ ਕੰਮ ਹੈ ਜਿਹੜਾ ਆਪਾਂ ਨੇਪਰੇ ਚਾੜ੍ਹ ਸਕਦੇ ਹਾਂ, ਵੀ ਪੰਜ ਮਿੰਟ ਦਾ ਗੈਪ ਲੈ ਲਿਆ ਕੰਮ ਦੇ ਵਿੱਚ, ਇਹ ਕਰ ਸਕਦੇ ਹਾਂ ਆਪਾਂ। ਇਹ ਨਹੀਂ ਵੀ ਹਾਂ ਆਹ ਕੰਮ ਅੱਜ ਸਕਿੱਪ ਕਰ ਦਿਓ ਜਾਂ ਅੱਜ ਹੀ ਕਰ ਲਓ ਸਾਰਾ ਕੰਮ। ਹੁਣ ਜਿਵੇਂ ਘਰ ਦੀ ਸਫਾਈ ਹੈ, ਦੋ ਦਿਨ 'ਚ ਵੀ ਹੋ ਜਾਂਦੀ ਹੈ, ਤਿੰਨ ਦਿਨ 'ਚ ਵੀ ਹੋ ਜਾਂਦੀ ਹੈ। ਸਗੋਂ ਇੱਕ ਦਿਨ ਦੇ ਵਿੱਚ ਜਦੋਂ ਆਪਾਂ ਫਾਹਾ ਲੈਂਦੇ ਹਾਂ ਨਾ ਤੇ ਕੰਮ ਦਾ ਹਨਾ, ਜਦੋਂ ਆਪਾਂ ਜ਼ੋਰ ਜਿਹਾ ਲੈਂਦੇ ਹਾਂ ਵੀ ਹਾਂ ਅੱਜ ਦੇ ਦਿਨ ਇਹ ਕਰ ਦਾਂਗੇ, ਤਾਂ ਫਿਰ ਉਹ ਕੰਮ ਸਫਾਈ ਵਾਲਾ ਵੀ ਨਹੀਂ ਹੁੰਦਾ। ਜੇ ਆਪਾਂ ਦੋ ਤਿੰਨ ਦਿਨ ਤੇ ਪਾਵਾਂਗੇ ਵੀ ਹਾਂਜੀ ਅੱਜ ਇਹ ਨੇ, ਅੱਜ ਇਹ ਪੋਰਸ਼ਨ ਕਰ ਦਾਂਗੇ, ਅੱਜ ਇਹ ਪੋਰਸ਼ਨ ਕਰਾਂਗੇ ਘਰ ਦਾ ਸਾਫ਼, ਅੱਜ ਇਹ ਵਾਲਾ ਰੂਮ ਕਰਾਂਗੇ, ਉਹ ਵਾਲਾ ਰੂਮ, ਫੇਰ ਨਾ ਸਹੀ ਰਹਿੰਦਾ ਗਾ। ਨਾਲੇ ਤੁਸੀਂ ਥੱਕੋਗੇ ਨਹੀਂ, ਨਾਲੇ ਇੰਜੋਇਮੈਂਟ ਕਰ ਕਰ ਹੀ ਤੁਸੀਂ ਆਪਣਾ ਕੰਮ ਹੈ ਜਿਹੜਾ ਕਰ ਲਓਗੇ। ਹੁਣ ਮੈਨੂੰ ਇਹ ਵੀ ਮੈਂ ਚਲੋ ਪ੍ਰੈਸ ਕਰ ਲਾਂ, ਕੰਮ ਤਾਂ ਮੇਰੇ ਨਿਬੜੇ ਗਏ, ਵੀਰ ਵੀ ਸਕੂਲ। ਹਾਂਜੀ ਫੈਮਿਲੀ, ਹੁਣ ਕਰਦੇ ਹਾਂ ਮਿਰਰ ਸਾਫ਼, ਕਾਫੀ ਜ਼ਿਆਦਾ ਗੰਦਾ ਕਰ ਰੱਖਿਆ ਵੀਰ ਨੇ ਲਿਪਸਟਿਕ ਲਿਪਸਟਿਕ ਲਗਾ ਕੇ, ਤੇ ਹੁਣ ਮਿਰਰ ਸਾਫ਼ ਕਰ ਦਿੰਦੇ ਹਾਂ। ਕਾਫੀ ਹੱਦ ਤੱਕ ਸਾਫ਼ ਹੋ ਗਿਆ, ਬਸ ਹੋ ਗਿਆ ਕਾਫੀ ਸਾਫ਼। ਹੁਣ ਹੁੰਦੇ ਆਪਾਂ ਰੈਡੀ। ਲਗਾਉਂਗੀ ਜੀ ਫਾਊਂਡੇਸ਼ਨ ਆ ਗਈ। ਸਭ ਤੋਂ ਪਹਿਲਾਂ ਮੈਂ ਸਕਿਨ ਤੇ ਲਗਾਉਂਗੀ ਪੌਂਡਸ ਦਾ ਮੋਇਸਚਰਾਈਜ਼ਰ। ਪਾਊਡਰ ਤੁਹਾਡੇ ਕੋਲ ਹੈਗਾ ਉਹ ਲਗਾ ਸਕਦੇ ਹੋ ਤੁਸੀਂ। ਦੇਖੋ ਆਪਾਂ ਹਲਕਾ ਜਿਹਾ ਹੀ ਰੈਡੀ ਹੋਣਾ ਹੁੰਦਾ ਗਾ ਜਦੋਂ ਆਪਾਂ ਘਰ ਹੁੰਦੇ ਹਾਂ। ਜ਼ਿਆਦਾ ਹੈਵੀ ਮੇਕਅਪ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗਾ, ਕਿਉਂਕਿ ਗਰਮੀ ਇੰਨੀ ਆ, ਮੇਕਅਪ ਕਰਨ ਨੂੰ ਜੀਅ ਨਹੀਂ ਕਰਦਾ, ਤੁਹਾਨੂੰ ਖੁਦ ਨੂੰ ਪਤਾ ਗਾ। ਤੇ ਫਿਰ ਮੈਂ ਜ਼ਿਆਦਾ ਹੈਵੀ ਨਹੀਂ ਕਰਦੀ, ਹਲਕਾ ਜਿਹਾ ਹੀ ਮੇਕਅਪ ਜਿਹੜਾ ਕਰਦੇ ਰਹਿੰਦੇ ਹਾਂ ਆਪਾਂ। ਹਾਂਜੀ, ਸਿੰਪਲ ਜਿਹਾ ਹੀ ਟਿਊਟੋਰੀਅਲ ਹੈ ਜਿਹੜਾ ਮੈਂ ਦੇ ਰਹੀ ਹਾਂ ਤੁਹਾਨੂੰ, ਬਿਲਕੁਲ ਸਿੰਪਲ ਹੈਗਾ। ਇਹ ਤਾਂ ਘਰ ਦੇ ਲਈ ਦੱਸ ਰਹੀ ਹਾਂ ਤੁਹਾਨੂੰ ਵੀ ਘਰ ਦੇ ਵਿੱਚ ਆਪਾਂ ਕਿਵੇਂ ਤਿਆਰ ਹੋ ਸਕਦੇ ਹਾਂ। ਫਾਊਂਡੇਸ਼ਨ ਨਾਲੋਂ ਤਾਂ ਇਹ ਲਗਾ ਲਿਆ ਕਰੋ ਫੇਸ ਪਾਊਡਰ, ਫੇਸ ਪਾਊਡਰ ਠੀਕ ਰਹਿੰਦਾ ਗਾ ਫਾਊਂਡੇਸ਼ਨ ਨਾਲੋਂ। ਹਾਂਜੀ ਫੈਮਿਲੀ, ਲਿਪਸਟਿਕ ਮੈਂ ਲਗਾ ਲਈ ਸੀ। ਲਿਪਸਟਿਕ ਮੈਂ ਤੁਹਾਨੂੰ ਦੱਸਣੀ ਭੁੱਲ ਗਈ, ਮੈਟ ਜੈਲ ਦੀ ਲਗਾਈ ਆ ਤੇ ਇਹ ਕਲਰ ਮੇਰਾ ਫੇਵਰਟ ਹੈ, ਮੈਂ ਨਿਊ ਲਿਆ ਗਾ ਤੇ ਦੋ ਤਿੰਨ ਦਿਨ ਹੋ ਗਏ ਇਹਨੂੰ ਲਗਾਉਂਦੀ ਨੂੰ, ਕਾਫੀ ਜ਼ਿਆਦਾ ਅੱਛਾ ਲੱਗਦਾ ਗਾ। ਉਸ ਤੋਂ ਬਾਅਦ ਮੈਂ ਸਿੰਪਲ ਹੀ ਸਿੱਧਾ ਚੀਰ ਕੱਢ ਕੇ ਜਿਹੜਾ ਆਪਣਾ ਸਿੰਪਲ ਹੀ ਪੋਨੀ ਕਰ ਲੈਂਦੀ ਹਾਂ, ਐਵੇਂ ਹੀ ਮੈਨੂੰ ਵਧੀਆ ਲੱਗਦਾ ਘਰ ਦੇ ਵਿੱਚ। ਤਾਂ ਜਦੋਂ ਬਾਹਰ ਜਾਣਾ ਹੁੰਦਾ ਵਾ, ਬਾਕੀ ਮੈਂ ਜਦੋਂ ਮੇਰਾ ਜੀਅ ਕਰਦਾ ਮੈਂ ਅੱਗੇ ਮਿੱਡੀਆਂ ਵੀ ਕਰ ਲੈਂਦੀ ਹਾਂ। ਤੇ ਇਹ ਹੋ ਜਾਂਦਾ ਨਾ ਕਦੇ ਕਦੇ ਐਕਸਟਰਾ ਜਿਹੀ ਚੀਜ਼ ਵੀ ਕਰਨੀ ਚਾਹੀਦੀ ਹੈ, ਡੇਲੀ ਇੱਕੋ ਜਿਹਾ ਵੀ ਨਹੀਂ ਬਣ ਕੇ ਰਹਿਣਾ ਚਾਹੀਦਾ ਨਾ। ਇਹ ਤਾਂ ਆਪਣੀ ਪਰਸਨੈਲਿਟੀ ਹੁੰਦੀ ਹੈ ਇੱਕ ਤਰ੍ਹਾਂ ਦੀ, ਵੀ ਪਰਸਨੈਲਿਟੀ ਨੂੰ ਆਪਾਂ ਕਿਵੇਂ ਡਿਵੈਲਪਮੈਂਟ ਕਰਨਾ ਗਾ ਉਹ ਆਪਣੇ 'ਤੇ ਹੁੰਦਾ ਗਾ ਲੇਡੀਜ਼ 'ਤੇ, ਠੀਕ ਹੈ। ਤੇ ਕਈ ਲੇਡੀਜ਼ ਹੁੰਦੀਆਂ ਨੇ ਘਰ ਦੇ ਵਿੱਚ ਕੁਝ ਵੀ ਨਹੀਂ ਲਗਾਉਂਦੀਆਂ ਹੈਗੀਆਂ, ਸਿੰਪਲ ਹੀ ਰਹਿੰਦੀਆਂ ਨੇ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਖੁਦ ਥੋੜ੍ਹਾ ਜਿਹਾ ਬਹੁਤ ਖੁਦ ਦੇ ਲਈ ਰੈਡੀ ਹੋਇਆ ਕਰੋ, ਕਿਸੇ ਦੇ ਲਈ ਨਹੀਂ, ਨਹੀਂ ਕਿਸੇ ਦੇ ਲਈ ਨਹੀਂ ਹੋਣਾ ਰੈਡੀ, ਖੁਦ ਦੇ ਲਈ ਰੈਡੀ ਹੋਇਆ ਕਰੋ, ਠੀਕ ਹੈ। ਤੇ ਦੇਖੋਗੇ ਤੁਸੀਂ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਨੂੰ ਐਂ ਲੱਗੂਗਾ ਵੀ ਹਾਂ ਵੀ ਹੈ ਨਾ ਆਪਾਂ ਸੋਹਣੇ ਲੱਗ ਰਹੇ ਹਾਂ। ਇਹ ਨਾ ਸੋਚੋ ਵੀ ਹਾਂ ਦੂਜਾ ਪਰਸਨ ਦੀ ਸਕਿਨ ਠੀਕ ਹੈ, ਵਾਈਟ ਹੈ, ਫੇਅਰ ਹੈ ਹਨਾ, ਵੀ ਤਾਂ ਉਹਨਾਂ ਦੇ ਹੀ ਮੇਕਅਪ ਅੱਛਾ ਲੱਗਦਾ ਗਾ। ਜ਼ਿਆਦਾ ਮੇਕਅਪ ਨਾ ਕਰੋ ਤੁਸੀਂ, ਜਿਵੇਂ ਮੈਂ ਤੁਹਾਨੂੰ ਦਿਖਾਇਆ ਗਾ ਅੱਜ ਉਵੇਂ ਦਾ ਮੇਕਅਪ ਕਰ ਲਓ, ਵਧੀਆ ਰਹਿੰਦਾ ਗਾ ਉਹਦੇ ਨਾਲ। ਅਤੇ ਸਕਿਨ ਦੇ ਗਰਮੀ ਦੇ ਵਿੱਚ ਵੀ ਇਹ ਸਕਿਨ ਦੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ, ਗਰਮੀ ਦੇ ਵਿੱਚ ਵੀ ਇਹ ਜ਼ਿਆਦਾ ਮਤਲਬ ਸੂਟੇਬਲ ਰਹਿੰਦਾ ਗਾ। ਅਤੇ ਬਸ ਇੰਨਾ ਕੁ ਹੀ ਸੀਗਾ ਆਪਣਾ ਟਿਊਟੋਰੀਅਲ। ਹਾਂਜੀ ਫੈਮਿਲੀ, ਇੱਥੇ ਲਿਆਈ ਸੀ ਮੈਂ ਕੱਪੜੇ ਕੱਲ੍ਹ ਜਿਹੜੇ ਵਾਸ਼ ਕੀਤੇ ਸੀਗੇ। ਮੈਂ ਸੋਚਿਆ ਵੀ ਚਲੋ ਮੈਂ ਹੁਣ ਫ੍ਰੀ ਹਾਂ, ਮੰਮੀ ਵੀ ਘਰ ਨਹੀਂ ਹੈਗੇ ਤੇ ਮੰਮੀ ਜਾ ਰਹੇ ਨੇ ਗਊਸ਼ਾਲਾ ਦੇ ਵਿੱਚ ਸੇਵਾ ਕਰਾਉਣ, ਤੇ ਡੇਲੀ ਹੀ ਜਾਂਦੇ ਨੇ ਉਹ ਵੈਸੇ ਤਾਂ, ਤੇ ਅੱਜ ਉਹ ਕਾਫੀ ਮਤਲਬ ਲੇਟ ਗਏ ਨੇ ਕਿਉਂਕਿ ਵੀਰ ਤੁਹਾਨੂੰ ਪਤਾ ਹੈਗਾ ਵੀਰ ਨੂੰ ਸੁਬਾਹ ਰੈਡੀ ਕਰਨਾ ਬਹੁਤ ਔਖਾ ਹੋ ਗਿਆ ਸੀ ਅੱਜ, ਕਿਉਂਕਿ ਉਹ ਕਾਫੀ ਜ਼ਿਆਦਾ ਬਿਮਾਰ ਸੀ ਤਾਂ ਕਰਕੇ। ਤੇ ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਮੰਮੀ ਸਾਢੇ ਦਸ ਗਿਆਰਾਂ ਵਜੇ ਆ ਜਾਣਗੇ, ਭਜਨ ਵਗੈਰਾ ਗਾ ਕੇ ਆਉਂਦੇ ਹੁੰਦੇ ਨੇ ਨਾ, ਨਾਲੇ ਸੇਵਾ ਕਰਦੇ ਨੇ ਉੱਥੇ ਜਾ ਕੇ। ਤੇ ਉਸ ਤੋਂ ਬਾਅਦ ਹੁਣ ਮੈਂ ਲੱਗੀ ਸੀ ਇੱਧਰ ਕੱਪੜੇ ਸਮੇਟਣ, ਕੱਪੜੇ ਨਾ ਕਾਫੀ ਜ਼ਿਆਦਾ ਹੋ ਰਹੇ ਸੀਗੇ, ਫਿਰ ਮੈਨੂੰ ਨਾ ਵਧੀਆ ਨਹੀਂ ਲੱਗਦੇ ਵੀ ਕੱਪੜੇ ਹੈ ਨਾ ਜਦੋਂ ਖਿਲਰੇ ਖਿਲਰੇ ਜਿਹੇ ਪਏ ਹੋਣ ਨਾ, ਖੁਦ ਨੂੰ ਵਾਈਬਸ ਨਹੀਂ ਵਧੀਆ ਆਉਂਦੀਆਂ ਹੈਗੀਆਂ। ਜਦੋਂ ਕੱਪੜੇ ਆਪਣੇ ਪੂਰੇ ਪ੍ਰੋਪਰ ਵਧੀਆ ਤਰੀਕੇ ਨਾਲ ਸਮੇਟੇ ਹੋਣ ਫਿਰ ਕੋਈ ਟੈਨਸ਼ਨ ਨਹੀਂ ਹੁੰਦੀ। ਫੈਮਿਲੀ ਇੱਧਰ ਲਗਾ ਰੱਖੀ ਆਪਾਂ ਚੱਕੀ ਆਟਾ ਪੀਸਣ ਵਾਲੀ, ਤੇ ਆਟਾ ਮੁੱਕ ਗਿਆ ਸੀਗਾ ਤਾਂ ਕਰਕੇ ਦਾਣਾ ਕਰੀ ਜਾਂਦੇ ਹੁਣ, ਕੱਲ੍ਹ ਆਟਾ ਪੀਸ ਲਿਆ ਸੀਗਾ। ਤੇ ਇਸ ਤੋਂ ਬਾਅਦ ਮੈਂ ਬਣਾਉਣੀ ਆ ਚਾਹ ਕਿਉਂਕਿ ਡੈਡੀ ਨੇ ਖੇਤ ਜਾਣਾਗਾ। ਮਿਲਦੇ ਆ ਥੋੜ੍ਹੇ ਟਾਈਮ ਤੱਕ। ਹਾਂਜੀ ਫੈਮਿਲੀ, ਵੀਰ ਇੱਧਰ ਹੋ ਗਈ ਸੀ ਬਿਮਾਰ, ਫਿਰ ਸਕੂਲੋਂ ਲੈ ਕੇ ਆਏ ਉਸਨੂੰ, ਤੇ ਹੁਣ ਆ ਗਏ ਸੀ ਆਪਾਂ ਸਲੂਨ ਦੇ ਵਿੱਚ। ਫੈਮਿਲੀ ਹੁਣ ਅਸੀਂ ਪੀ ਰਹੇ ਹਾਂ ਚਾਹ ਤੇ ਨਾਲ ਖਾਵਾਂਗੇ ਮੱਠੀਆਂ।
ਦੀਵਾ ਸਦਾ।
ਹਾਂਜੀ ਫੈਮਿਲੀ, ਇੱਥੇ ਟਾਈਮ ਹੋ ਚੁੱਕਿਆ ਹੈ ਲਗਭਗ ਸਾਢੇ ਚਾਰ ਕੁ ਵਜੇ ਦਾ, ਤੇ ਮੈਂ ਵੀਰ ਨੂੰ ਸਕੂਲੋਂ ਲੈ ਆਈ ਸੀਗੀ ਬਾਰਾਂ ਸਾਢੇ ਬਾਰਾਂ, ਤੇ ਫਿਰ ਉਸਨੂੰ ਦਵਾਈ ਦਵਾਉਣ ਚੱਲ ਗਏ ਸੀਗੇ ਅਸੀਂ, ਤੇ ਦਵਾਈ ਦਵਾ ਕੇ ਫਿਰ ਉਸ ਤੋਂ ਬਾਅਦ ਅਸੀਂ ਘਰ ਆ ਗਏ ਸੀਗੇ। ਤੇ ਹੁਣ ਮੈਂ ਸਬਜ਼ੀ ਲੈ ਕੇ ਆਈ ਸੀਗੀ ਅੱਜ ਗੋਭੀ ਦੀ, ਤੇ ਕਾਫੀ ਦਿਨਾਂ ਬਾਅਦ ਆਪਾਂ ਗੋਭੀ ਦੀ ਸਬਜ਼ੀ ਕਰਾਂਗੇ, ਤੇ ਦੇਖਣ ਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗ ਰਹੀ ਹੈ, ਮਤਲਬ ਕੱਚੀ ਸੀਗੀ, ਬਹੁਤ ਜ਼ਿਆਦਾ ਵਧੀਆ ਸੀਗੀ ਤੇ ਫੁੱਲ ਵੀ ਬਹੁਤ ਸੋਹਣਾ ਸੀਗਾ। ਤੇ ਕਾਫੀ ਦਿਨਾਂ ਬਾਅਦ ਜਿਹੜੀ ਗੋਭੀ ਦੀ ਸਬਜ਼ੀ ਕਰਕੇ ਅੱਜ ਖਾਵਾਂਗੇ, ਤੇ ਕਿਉਂਕਿ ਦੇਖੋ ਹੁਣ ਜੀ ਅੱਕਿਆ ਪਿਆ ਹੈਗਾ, ਕੱਦੂ ਤੋਰੀਆਂ ਕੱਦੂ ਤੋਰੀਆਂ ਜਾਂ ਕੋਈ ਮਤਲਬ ਪਕੌੜੀਆਂ ਵਗੈਰਾ ਇਵੇਂ ਦੀਆਂ ਸਬਜ਼ੀਆਂ ਖਾ ਖਾ ਜਾਂ ਨਾ ਜੀ ਅੱਕ ਚੁੱਕਿਆ ਹੈਗਾ, ਦਾਲਾਂ ਖਾ ਖਾ ਵੀ ਜੀ ਅੱਕ ਰਿਹਾ। ਮੈਂ ਸੋਚਿਆ ਵੀ ਚਲੋ ਅੱਜ ਆਪਾਂ ਗੋਭੀ ਜਿਹੜੀ ਉਹ ਲੈ ਜਾਂਦੇ ਹਾਂ, ਤੇ ਬਸ ਉਹੀ ਚੀਜ਼ ਲੱਗੀ ਪਈ ਸੀ। ਹੁਣ ਬਾਕੀ ਸਾਰੇ ਕੰਮ ਤਾਂ ਨਿਬੜ ਗਏ ਸੀ ਮੇਰੇ, ਭਾਂਡੇ ਵਗੈਰਾ ਦੁਪਹਿਰ ਦੇ ਜਿਹੜੇ ਮੈਂ ਉਹ ਵਾਸ਼ ਕਰ ਦਿੱਤੇ ਸੀਗੇ, ਬਸ ਥੋੜ੍ਹਾ ਬਹੁਤ ਇਹੀ ਕੰਮ ਰਹਿ ਗਿਆ ਸੀ, ਮੈਨੂੰ ਇਹ ਸੀਗਾ ਚਲੋ ਇਹੀ ਕਰ ਦਿੰਦੇ ਹਾਂ। ਫਿਰ ਦਾਲ ਜਿਹੜੀ ਆਪਣੀ ਸਬਜ਼ੀ ਹੈ ਜਿਹੜੀ ਇਹ ਆਪਾਂ ਰੱਖ ਦਾਂਗੇ ਪੰਜ ਸਾਢੇ ਪੰਜ ਵਜੇ, ਤੇ ਉਸ ਤੋਂ ਬਾਅਦ ਚਲੋ ਮੈਂ ਫ੍ਰੀ ਹਾਂ, ਸਾਢੇ ਕੁ ਛੇ ਵਜੇ ਮੈਂ ਆਟਾ ਵਗੈਰਾ ਜਿਹੜਾ ਗੁੰਨ ਲੂੰਗੀ। ਤੇ ਹਾਂਜੀ ਗਾਇਸ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਫੈਮਿਲੀ, ਟਾਈਮ ਹੋ ਚੁੱਕਿਆ ਇੱਥੇ ਸਾਢੇ ਪੰਜ ਵਜੇ ਦਾ, ਤੇ ਮੈਂ ਲੱਗੀ ਹਾਂ ਬਣਾਉਣ ਸਬਜ਼ੀ।
ਹਾਂਜੀ ਫੈਮਿਲੀ, ਸਬਜ਼ੀ ਜਿਹੜੀ ਮੈਂ ਵਾਸ਼ ਕਰ ਲੈਣੀ ਆ ਚੰਗੀ ਤਰੀਕੇ ਨਾਲ। ਤੇ ਸਬਜ਼ੀ ਇਹ ਮਤਲਬ ਵਧੀਆ ਸੀਗੀ ਤੇ ਸੁੰਡ ਵਗੈਰਾ ਬਿਲਕੁਲ ਵੀ ਨਹੀਂ ਨਿਕਲਿਆ ਗੋਭੀ ਦੇ ਵਿੱਚ, ਫੁੱਲ ਵੀ ਬਹੁਤ ਸੋਹਣਾ ਸੀ। ਇੱਕ ਵਾਰ ਤਾਂ ਮੈਂ ਪਹਿਲਾਂ ਵੀ ਵਾਸ਼ ਕਰ ਲਿਆ ਸੀਗਾ, ਬਟ ਫਿਰ ਵੀ ਮੇਰੀ ਆਦਤ ਆ ਵੀ ਦੋ ਤਿੰਨ ਵਾਰ ਵਾਸ਼ ਕਰ ਲੈਣਾ ਚਾਹੀਦਾ ਕੋਈ ਵੀ ਸਬਜ਼ੀ, ਚਾਹੇ ਉਹ ਕੱਦੂ ਆ ਚਾਹੇ ਉਹ ਤੋਰੀ ਆ, ਤੇ ਸਾਰਿਆਂ ਨੂੰ ਵਾਸ਼ ਕਰਕੇ ਹੀ ਸਬਜ਼ੀਆਂ ਨੂੰ, ਹਰੀਆਂ ਸਬਜ਼ੀਆਂ ਨੂੰ ਤਾਂ ਸਪੈਸ਼ਲੀ ਦੇਖੋ ਕਰਨਾ ਚਾਹੀਦਾ ਗਾ, ਹਨਾ। ਤੇ ਇਹ ਹੋ ਜਾਂਦਾ ਨਾ ਵੀ ਦੋ ਤਿੰਨ ਵਾਰ ਹੱਥ ਮਾਰ ਦੇਵੇ, ਫਿਰ ਕੋਈ ਕਮੀ ਪੇਸ਼ੀ ਨਹੀਂ ਰਹਿੰਦੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਰੱਖ ਦੇਵਾਂਗੇ ਜੀ ਇਹਨੂੰ ਸਾਈਡ ਤੇ, ਤਾਂ ਕਿ ਇਹਦਾ ਪਾਣੀ ਹੈ ਜਿਹੜਾ ਥੋੜੇ ਟਾਈਮ ਲਈ ਰਿਸ ਜਾਵੇ। ਉਸ ਤੋਂ ਬਾਅਦ ਜਿਹੜਾ ਮਸਾਲਾ ਆਪਣਾ ਹੋ ਗਿਆ ਰੈਡੀ। ਮਸਾਲਾ ਜੀ, ਗ੍ਰੇਵੀ ਹੈ ਜਿਹੜੀ ਆਪਣੀ ਹੋ ਗਈ ਰੈਡੀ। ਤੇ ਬਸ ਹੁਣ ਆਪਾਂ ਪਾ ਦਿੰਦੇ ਹਾਂ ਗੋਭੀ ਦੇ ਫੁੱਲ ਤੇ ਨਾਲ ਆਲੂ, ਫਿਰ ਥੋੜਾ ਟਾਈਮ ਢੱਕ ਕੇ ਰੱਖ ਦਵਾਂਗੇ। ਇੱਕ ਵਾਰ ਹਲਿਆ ਜੀ ਸਾਰਾ ਸਮਾਨ। ਦਵਿੰਦਰ, ਕਿੱਥੇ ਲੈ ਕੇ ਜਾ ਰਹੇ ਹੋ ਪਾਣੀ? ਦੀਦੀ ਕੋਲੇ ਲੈ ਕੇ ਜਾ ਰਹੇ ਹੋ? ਹੈਲੋ ਗਾਇਸ ਕਰ ਦੋ। ਕਹਿੰਦੇ ਮੰਮਾ ਦਾ ਚੈਨਲ ਸਬਸਕ੍ਰਾਈਬ ਕਰ ਲਓ ਭਾਈ। ਇੱਧਰ ਕਰ ਮੂੰਹ, ਹਾਈ ਕਰ ਦੇ।
ਹਾਈ।
ਠੀਕ ਹੈ, ਚਲੇ ਜਾਓ ਹੁਣ ਤੁਸੀਂ। ਠੀਕ ਕਰਦੇ ਆਪਣੇ ਅੱਜ ਦੇ ਵਲੌਗ the and. ਕਿਵੇਂ ਲੱਗਿਆ ਤੁਹਾਨੂੰ ਵਲੌਗ, ਪਲੀਜ਼ ਜ਼ਰੂਰ ਦੱਸਣਾ। ਮਿਲਦੇ ਆ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ ਜੀ।